ਮਨੁੱਖ ਸਤਸੰਗ ਦੇ ਚ ਬੈਠਾ ਹੈ ਕੋਈ ਸੰਗਤ ਦੇ ਚ ਬੈਠਾ ਹੈ مستਕੀਮ ਹੁ ਔਰ ਜਿਹੜੀ ਗਿਣਤੀ ਹੈ ਹੋ ਸਕਦਾ ਗਲਤ ਹੋਵੇ ਪ੍ਰਭੂ ਕਰੇ ਗਲਤ ਹੋਵੇ ਪਰ ਪੰਚ ਦਸੀ ਕਿਸ ਤਰ੍ਹਾਂ ਲਿਖਿਆ ਹੈ 10000 ਸਤਸੰਗੀ ਬੈਠੇ ਹੋਣ ਤੇ ਮਾਨਸਿਕ ਤਲ ਤੇ ਕੋਈ 1 2 ਸਤਸੰਗੀ ਆਉਂਦੇ ਨੇ ਮਨ ਦੇ ਤਲ ਤੇ ਕੁਸੰਗਤ ਚਲਦੀ ਰਹਿੰਦੀ ਤਨ ਸਤਸੰਗ ਦੇ ਚ ਬੈਠਾ ਹੈ ਮਨ ਕੋ ਸੰਗਤ ਦੇਚ ਬੈਠਾ ਹੈ ਗਲਤ ਵਿਚਾਰ ਚਲਦੇ ਪਏ ਨੇ ਗਲਤ ਸੋਚ ਨਹੀਂ ਚਲਦੀ ਪਈ ਮੇਰੇ ਸਾਥੀਆਂ ਨੇ ਇੱਕ ਸੱਜਣ ਨੂੰ ਹਟਾਇਆ ਚਾਰ ਪੰਜ ਦਿਨ ਦਾ ਮੇਰੇ ਕੋਲ ਆ ਰਿਹਾ ਹੈ ਔਰ ਬੜੀ ਜਾਣ ਕੇ ਅੰਦਰ ਕਹਿੰਦੇ ਅੰਦਰ ਗਲਤ ਵਿਚਾਰ ਚਲਦੇ ਨੇ ਕਿਸ ਤਰ੍ਹਾਂ ਕੱਢਾਂ ਉਹ ਮੈਂ ਕਿ ਤੇਰੇ ਗਲਤ ਵਿਚਾਰਾਂ ਤੱਕ ਮੇਰਾ ਹੱਥ ਤੇ ਨਹੀਂ ਜਾ ਸਕਦਾ ਫੇ ਮੈਂ ਕੱਢ ਕੇ ਬਾਹਰ ਸੁੱਟ ਦਿਆਂ ਇਸ ਤਰ੍ਹਾਂ ਤੇ ਹੈ ਹੀ ਨਹੀਂ ਸ਼ੁਭ ਵਿਚਾਰ ਗਲਤ ਵਿਚਾਰਾਂ ਨੂੰ ਕੱਢਣਗੇ ਸ਼ੁਭ ਚਿੰਤਨ ਮਾੜੇ ਚਿੰਤਨ ਨੂੰ ਘਟੇਗਾ ਤੂੰ ਸਤਸੰਗ ਦੇ ਚਾਹ ਕਹਿੰਦੇ ਜੇ ਸਵਰਗ ਤੁਸੀਂ ਕਹਾ ਕਰਦਾ ਮੈਨੂੰ ਕੰਮ ਤੇ ਜਾਣਾ ਪੈਂਦਾ ਮੈਂ ਨੌਕਰੀ ਕਰਦਾ ਮੈਂ ਮਜਬੂਰੀ ਹੈ ਮੈਂ ਕੀ ਕਰਾਂ ਤੂੰ ਅੰਮ੍ਰਿਤ ਵੇਲੇ ਉੱਠ ਕੇ ਚਿੰਤਨ ਕਰ ਪ੍ਰਭੂ ਦਾ ਨਾਮ ਜਪ ਐਸਾ ਨਹੀਂ ਹੈ ਕਿ ਉਹ ਪਖੰਡ ਕਰਦਾ ਸੀ ਮੈਂ ਉਹਨੂੰ ਰੋਂਦਿਆ ਹੋਇਆ ਵੀ ਦੇਖਿਆ ਕਹਿੰਦਾ ਕੀ ਕਰਾਂ ਹਿੰਦੂ ਵੀਰ ਹੈ ਹਿੰਦੂ ਸੱਜਣ ਕੋਈ ਨਿਕਲ ਦੇ ਦੇ ਮੈਂ ਨਹੀਂ ਚਾਹਦਾ ਮੈਂ ਕਿ ਕੌਣ ਚਾਹਦਾ ਹੈ ਮੇਰਾ ਕਪੜਾ ਮੈਲਾ ਹੋਵੇ ਕੌਣ ਚਾਹਦਾ ਹੈ ਮੇਰਾ ਹੱਥ ਮੈਲਾ ਹੋਵੇ ਕੌਣ ਚਾਹਦਾ ਮੇਰਾ ਮੂੰਹ ਮੱਥਾ ਮੈਲਾ ਹੋਵੇ ਪਰ ਹੋ ਜਾਂਦਾ ਹੁੰਦਾ ਕਿ ਮੈਂ ਉਸ ਨੂੰ ਆਖੇ ਤੂੰ ਇਤਨਾ ਘਬਰਾ ਵੀ ਨਾ ਇਤਨਾ ਦੁਖੀ ਵੀ ਨਾ ਹੋਏ ਗਲਤ ਵਿਚਾਰ ਸਾਰਿਆਂ ਚੱਲਦੇ ਨੇ ਕੋ ਸੰਗਤ ਸਾਰੇ ਚੱਲਦੀ ਤੂੰ ਚਿੰਤਾ ਨਾ ਕਰ ਗੁਰੂ ਦਾ ਦਾਮਨ ਪਕੜ ਤੇ ਜਪ ਕਰ ਤਨ ਸਾਰਾ ਦਿਨ ਸਤ ਸੰਗ ਵਿੱਚ ਬੈਠਾ ਹੋਵੇ ਗੁਸਤਾਖੀ ਮਾਫ ਮਨ ਸਾਰਾ ਦਿਨ ਕੋ ਸੰਗਤ ਵਿੱਚ ਬੈਠਾ ਹੁੰਦਾ ਹੈ ਮਨ ਦੇ ਕਲ ਤੇ ਕੋ ਸੰਗਤ ਚੱਲਦੀ ਹੈ ਇਸ ਵਾਸਤੇ ਮਨ ਵੀ ਮੈਲ ਕੁਛ ਹੋਰ ਹੈ ਤਨ ਵੀ ਮੈਲ ਕੁਛ ਹੋਰ ਹੈ ਹਰ ਜਗ੍ਹਾ ਐਸੀ ਮੈਲ ਹੈ ਕਪੜੇ ਮੈਲੇ ਹੋ ਸਕਦੇ ਨੇ ਉਮੀਦ ਹੈ ਫਿਰ ਮੈਨੂੰ ਮਾਫ ਕਰੋਗੇ ਕਪੜੇ ਗੁਰਦੁਆਰੇ ਵੀ ਮੈਲੇ ਹੋ ਸਕਦੇ ਨੇ ਮੈਲ ਤੇ ਹੁੰਦੀ ਖਲਾਬ ਹੈ ਰੋਜ਼ ਰੋਜ਼ ਉਹੀ ਕਪੜੇ ਦੁਸੇ ਗੁਰਦੁਆਰੇ ਪਾ ਕੇ ਆਓ ਬਦਲੇ ਨਾ ਬਦਲੋ ਨਾ ਦੋ ਚਾਰ ਦਿਨਾਂ ਦੇ ਦੇਖੋ ਕਪੜੇ ਮੈਲੇ ਹੋ ਗਏ ਨੇ ਕਿ ਨਹੀਂ ਗੁਰਦੁਆਰੇ ਵੀ ਮੈਲੇ ਹੋ ਗਏ ਨੇ ਸਤ ਸੰਗ ਦੇ ਵਿੱਚ ਬੈਠਾ ਗੁਰਦੁਆਰੇ ਬੈਠਾ ਹੋਇਆ ਵੀ ਮਨ ਮਹਿਲਾ ਹੁੰਦਾ ਹੈ। ਇਹ ਵੀ ਨਾਸ ਕਰਦੇ। ਵਿਸ਼ਵਾਸ ਇਹ ਸਤ ਸੰਗ ਵਿੱਚ ਬੈਠਾ ਹੋਇਆ ਮਨੁੱਖ ਜ਼ਰੂਰੀ ਨਹੀਂ ਕਿ ਸਤ ਸੰਗ ਦੇ ਵਿੱਚ ਬੈਠਾ ਹੋਵੇ। ਕਈ ਵਾਰ ਤਾਂ ਕੋਈ ਸੰਗਤ ਕਰ ਰਿਹਾ ਹੁੰਦਾ। ਮਹਿਲੇ ਵਿਚਾਰ ਮਨ ਦੀ ਮਹਿਲ ਹੈ। ਮਹਿਲੀ ਸੋਚਣੀ ਮਨ ਦੀ ਮਹਿਲ ਹੈ। ਮਹਿਲੀਆਂ ਯਾਦਾਂ ਮਨ ਦੀ ਮਹਿਲ ਹੈ। ਧਨ ਜੋਬਨ ਪ੍ਰਭਤਾ ਦਾ ਹੰਕਾਰ ਮਨ ਦੀ ਮੈਲ ਹੈ। ਜਿਸੇ ਹੁਣ ਜਿਸ ਦਾ ਮਨ ਮੈਲ ਹੈ ਤੇ ਸਤਿਗੁਰੂ ਕਹਿੰਦੇ ਨੇ ਮਨ ਮੈਲੇ ਸਭ ਕੁਝ ਮੈਲ। ਸਨ ਧੋਤੇ ਮਨ ਅੱਛਾ ਨਾ ਹੋਏ। ਮੈਨੂੰ ਕਹਿਣ ਦੇਣਾ ਮੈਂ ਮਾਫੀ ਬਾਰ-ਬਾਰ ਮੰਗਦਾ। ਮਨ ਮੈਲੇ ਸਭ ਕੁਝ ਮੈਲ। ਮਨ ਮੈਲ ਹੈ ਇਹਦੀ ਕਥਾ ਕੀਤੀ ਹੋਈ ਵੀ ਮੈਲੀ ਹੈ। ਮਨ ਮੈਲੇ ਇਹਦੀ ਕਥਾ ਸੁਣੀ ਹੋਈ ਵੀ ਮੈਲੀ ਮਨ ਮੈਲੇ ਇਹਦਾ ਕੀਤਾ ਹੋਇਆ ਪਾਠ ਵੀ ਮੈਲੀ ਇਹਦਾ দান ਵੀ ਮੈਲੇ ਇਹਦਾ ਪੁੰਨ ਵੀ ਮੈਲੇ ਇਹਦਾ ਪਰਉਪਕਾਰ ਵੀ ਮੈਲੇ ਮਨ ਮੈਲੇ ਸਭ ਕੁਝ ਮੈਲੇ ਇਹਦਾ ਸਤਸੰਗਤ ਵਿੱਚ ਬੈਠਣਾ ਵੀ ਮੈਲੇ ਕੋਈ ਕੋ ਸੰਗਤ ਕਰ ਰਿਹਾ ਹੈ ਬਲਕਿ ਸੋਚ ਰਿਹਾ ਹੈ ਬਲਕਿ ਯਾਗਾਂ ਚੱਲ ਰਹੀ ਸਤ ਸੰਗ ਅਗਰ ਕੋਈ ਕਰਦਾ ਹੈ ਬੈਠਾ ਹੈ ਸਤ ਸੰਗ ਵਿੱਚ ਬਸ ਸਿਰਫ ਗੁਰੂ ਨੂੰ ਸੁਣ ਰਿਹਾ ਹੈ ਅੰਦਰ ਹੋਰ ਕੋਈ ਵਿਚਾਰ ਨਹੀਂ ਚੱਲ ਰਿਹਾ ਕੀਰਤਨ ਸੁਣਿਆ ਕਰੋ ਰਾਗੀਆਂ ਨੂੰ ਨਾ ਸੁਣਿਆ ਕਰੋ ਗੁਰੂ ਨੂੰ ਸੁਣਿਆ ਕਰੋ ਕੀਰਤਨ ਗੁਰੂ ਦਾ ਹੈ ਉਹ ਸ਼ਬਦ ਤੇ ਗੁਰੂ ਦਾ ਹੈ ਰਾਗੀਆਂ ਦਾ ਤੇ ਰੰਗ ਰੂਪ ਹੈ ਉਹ ਰਗੀ ਤੇ ਸਾਜ਼ ਦੀ ਤਰ੍ਹਾਂ ਹੈ ਜਿਵੇਂ ਬਾਜਿਆਂ ਦਾ ਰੰਗ ਰੂਪ ਹੈ ਤਬਲੇ ਦਾ ਰੰਗ ਰੂਪ ਹੈ ਰਾਗੀਆਂ ਦਾ ਰੰਗ ਰੂਪ ਹੈ ਤੁਸੀਂ ਜੁੜੋ ਸ਼ਬਦ ਨਾਲ ਪਰ ਪੂਰੀ ਇਕਾਗਰਤਾ ਨਾਲ ਸੋ ਜੁੜੋ ਸਾਰੇ ਰਾਗੀਆਂ ਨਾਲ ਜੁੜਦੇ ਨੇ ਗੁਰੂ ਨਾਲ ਤੇ ਕੋਈ ਕੋਈ ਜੁੜਦਾ ਨਹੀਂ ਸਾਰੇ ਸਾਜ਼ਾਂ ਨਾਲ ਜੁੜਦੇ ਨੇ ਵਾਜਿਆਂ ਨਾਲ ਜੁੜਦੇ ਨੇ ਗੁਰੂ ਨਾਲ ਤੇ ਕੋਈ ਕੋਈ ਜੁੜਦਾ ਨਹੀਂ ਹੈ ਵੀ ਮੈਂ ਹਾਂ ਸੋ ਸਾਰੇ ਰਾਗੀਆਂ ਦੀ ਆਵਾਜ਼ ਨਾਲ ਜੁੜਦੇ ਨੇ ਗੁਰੂ ਦੀ ਆਵਾਜ਼ ਨਾਲ ਤੇ ਕੋਈ ਕੋਈ ਜੁੜਦਾ ਹੈ ਉਹਦੀ ਆਵਾਜ਼ ਬੜੀ ਸੁੰਦਰ ਹੈ ਉਹ ਪੁਰਖਾ ਤੂੰ ਕਦੀ ਆਖਰੀ ਸਹੀ ਸ਼ਬਦ ਬੜਾ ਮਹਾਨ ਹੈ ਸ਼ਬਦ ਤੋਂ ਮੈਨੂੰ ਬੜੀ ਕੁਝ ਪ੍ਰਾਪਤੀ ਹੋਈ ਹੈ ਕੋਈ ਨਹੀਂ ਉਹਦਾ ਕੰਠ ਬੜਾ ਸੁੰਦਰ ਹੈ ਵਾਜਾ ਬੜਾ ਗਜ਼ਬ ਦਾ ਵਜਦਾ ਹੈ ਤਬਲੇ ਦੀ ਧੁੰ ਬਾਕਮਾਲ ਹੈ ਬਸ ਤਾਰ ਬੜੇ ਸੋਹਣੇ ਸੁਜਾਂਦਾ ਹੈ ਸਟੇਜ ਤੇ ਬੈਠਾ ਹੋਇਆ ਚੰਗਾ ਲੱਗਦਾ ਹੈ ਇਹ ਵੀ ਮੈਂ ਲੋਕਾਂ ਕੋਲ ਸੁਣੂ ਹੈਰਾਨ ਹੋ ਜਾਂਦਾ ਰਾਗੀਆਂ ਨੂੰ ਦੇਖਣਾ ਆਉਂਦੇ ਨੇ ਰਾਗੀਆਂ ਨੂੰ ਸੁਣਨ ਆਉਂਦੇ ਨੇ ਕੌਣ ਗੁਰੂ ਨੂੰ ਦੇਖਣ ਆਉਂਦੇ ਤੇ ਕੌਣ ਗੁਰੂ ਨੂੰ ਸੁਣਦਾ ਸਤਸੰਗ ਵਿੱਚ ਬੈਠ ਕੇ ਕੁਸੰਗਤ ਚੱਲਦੀ ਰਹਦੀ ਹੈ ਮਨ ਮੇਲੇ ਸਭ ਕੁਝ ਮੇਲਾ ਰਾਗੀਆਂ ਦੀ ਮਹਿਮਾ ਤੇ ਬਣ ਜਾਂਦੀ ਹੈ ਜੀਵਨ ਦੇ ਵਿੱਚ ਗੁਰੂ ਦੀ ਮਹਿਮਾ ਨਹੀਂ ਬਣਦੀ ਧੰਨਵਾਦ ਕਰੀਏ ਰਾਗੀਆਂ ਦਾ ਠੀਕ ਔਰ ਉਹੀ ਹਿਰਦਾ ਧੰਨਵਾਦ ਕਰ ਸਕਦਾ ਹੈ ਜਿਸ ਨੇ ਰਾਗੀ ਕੋਲ ਕੀਰਤਨ ਸੁਣਿਆ ਹੈ ਤੇ ਇੰਜ ਸੁਣਿਆ ਜਿਵੇਂ ਗੁਰੂ ਨੂੰ ਸੁਣ ਰਿਹਾ ਹੈ ਸ਼ਬਦ ਨਾਲ ਸੁਰਤ ਜੁੜ ਗਈ ਹੈ ਚਲੋ ਸਾਜ਼ ਦਾ ਵੀ ਧੰਨਵਾਦ ਤਬਲੇ ਦਾ ਵੀ ਧੰਨਵਾਦ ਰਾਗੀ ਦਾ ਵੀ ਧੰਨਵਾਦ ਇਸ ਭਾਂਡੇ ਚ ਸਾਨੂੰ ਭੋਜਨ ਮਿਲ ਗਿਆ ਇਸ ਭਾਂਡੇ ਦਾ ਧੰਨਵਾਦ ਪਰ ਮੁੱਖ ਭਾਂਡਿਆਂ ਨਾਲ ਨਹੀਂ ਮਿਟਦੀ ਭੋਜਨ ਨਾਲ ਮਿਟਦੀ ਹੈ ਆਤਮਿਕ ਆਨੰਦ ਰਾਗੀਆਂ ਤੋਂ ਨਹੀਂ ਮਿਲੇਗਾ ਗੁਰੂ ਦੇ ਸ਼ਬਦ ਤੋਂ ਮਿਲੇਗਾ ਕਿ ਸ਼ਬਦ ਨੂੰ ਤੇ ਕੋਈ ਕੋਈ ਸੁਣਦਾ ਸਭ ਰਾਗੀਆਂ ਨੂੰ ਸੁਣਦੇ ਨੇ ਸ਼ਬਦ ਨੂੰ ਤੇ ਕੋਈ ਕੋਈ ਸੁਣਦਾ ਸਭ ਗੁਣੀ ਬਿਆਨੀਆਂ ਨੂੰ ਸੁਣਦੇ ਨੇ ਇਹ ਵੀ ਮਰਜ਼ ਕਰਦੇ ਨੇ ਇਹੀ ਕਾਰਨ ਹੈ ਹੁੰਦਾ ਕੁਝ ਵੀ ਨਹੀਂ ਹੈ ਫਿਰ ਮਨ ਮੈਲੇ ਸਭ ਕੁਝ ਮੈਲਾ ਮਨ ਮੈਲਾ ਇਹਦੇ ਸਾਰੇ ਧਾਰਮਿਕ ਕਰਮ ਕੀਤੇ ਮੈਲੇ ਜਿਵੇਂ ਤੋ ਇਹ ਨਾ ਕਿ ਕਪੜਾ ਰੋਜ਼ ਰੋਜ਼ ਮੈਲਾ ਹੀ ਹੁੰਦਾ ਜਾ ਰਿਹਾ ਮੈਲਾ ਹੀ ਹੁੰਦਾ ਜਾ ਰਿਹਾ ਮੈਲ ਵੱਧ ਹੀ ਜਾ ਰਿਹਾ ਮਨ ਤੋਂ ਇਹ ਨਾ ਮਨ ਨੂੰ ਕਿਸ ਤਰ੍ਹਾਂ ਦੋਈ ਸ਼ਬਦ ਲਗਾਉ। ਸਾਬਣ ਤੇ ਪਾਣੀ ਲਾਣਾ ਪੈਂਦਾ ਹੈ। ਕਪੜੇ। ਸ਼ਬਦ ਲਗਾਣਾ ਪੈਂਦਾ ਹੈ ਮਨ ਨੂੰ। ਪਰ ਮਨ ਸ਼ਬਦ ਦੇ ਨੇੜੇ ਜਾਂਦਾ ਨਹੀਂ ਸ਼ਬਦ ਤੇ ਮਨ ਦੇ ਨੇੜੇ ਆਉਂਦਾ ਹੈ। ਮਨ ਸ਼ਬਦ ਤੋਂ ਦੂਰ ਹੈ ਇੱਕ ਪਾਸੇ ਹੋ ਜਾਂਦਾ ਹੈ। ਪਤਾ ਹੈ ਕਿ ਮਾਨਸਿਕ ਕਲਪਿਕ ਨਿਯੰਮ ਕੰਮ ਕਰਦਾ ਹੈ ਬਹੁਤ ਸਮੇਂ ਤੱਕ ਮਨੁੱਖ ਮਹਿਲ ਦੇ ਚਰਅਵੇ ਤੇ ਮਹਿਲ ਦੇ ਚਰਨ ਦੀ ਆਦਤ ਵੀ ਬਣ ਜਾਂਦੀ ਹੈ ਉਸ ਸੂਰ ਮਹਿਲ ਦੇ ਚ ਰਹਿੰਦਾ ਹੈ ਮਹਿਲ ਵਿੱਚ ਰਹਿਣ ਦੀ ਉਹਦੀ ਆਦਤ ਬਣ ਗਈ ਉਹਨੂੰ ਨਿਰਮਲ ਥਾਂ ਨਹੀਂ ਚੰਗੀ ਲੱਗੀ ਕਾਵਾ ਕਹਾ ਕਪੂਰ ਚਰਾਏ ਕਹ ਬਿਸਿਰ ਕੋ ਦੁੱਧ ਪਿਆਏ ਕਾਵੇ ਦੇ ਮੂੰਹ ਦੇ ਚ ਵੀ ਗੰਦ ਆਉਂਦੀ ਹੈ ਕਈ ਕਈ ਵੀ ਕਰਦਾ ਹੈ ਬੋਲਣਾ ਵੀ ਦੰਦਾ ਹੈ ਇਹਦੇ ਵਿੱਚ ਅਸੀਂ ਕਬੂਰ ਨਹੀਂ ਦੇਖ ਸਕਦੇ ਸੁਗੰਧੇ ਨਹੀਂ ਦੇਖ ਸਕਦੇ ਆਦਤ ਇਸ ਸੂਰਦੀ ਚਿੱਕੜ ਦੇ ਚਰਨ ਦੀ ਗਾਥਾ ਹੈ ਭਗਤ ਮਾਲ ਦੇ ਵਿੱਚ ਪ੍ਰਹਿਲਾਦ ਪ੍ਰਭੂ ਨੂੰ ਫਰਿਆਦ ਕਰਦਾ ਹੈ ਮੇਰੇ ਸਾਰੇ ਨਗਰੀ ਦੇ ਵਾਸੀਆਂ ਨੂੰ ਆਪਣੇ ਚਰਨਾਂ ਨਾਲ ਜੋੜ ਬੇਕੁੰਠ ਨਾਮ ਬਖਸ਼ ਸੂਰ ਨੂੰ ਵੇਖ ਕੇ ਬੜੀ ਚਿੰਤਾ ਮਨ ਵਿੱਚ ਪੈਦਾ ਹੋਈ ਪ੍ਰਹਿਲਾਦ ਤੇ ਗੰਦਗੀ ਵਿੱਚ ਬੈਠਾ ਤੇ ਸੂਰ ਨੂੰ ਪ੍ਰਹਿਲਾਦ ਕਹਿੰਦੇ ਨੇ ਤਰਸ ਆਉਂਦਾ ਬੜੇ ਜਿਹੜੇ ਸੂਖਸ਼ਮvirti ਦੇ ਬੰਦੇ ਹੋ ਜਾਂਦੇ ਨੇ ਉਹਨਾਂ ਨੂੰ ਕੀੜੇ ਮਕੌੜਿਆਂ ਤੇ ਵੀ ਤਰਸ ਆਉਂਦਾ ਹੈ ਪਰਸੋਂ ਪਸ਼ੂਆਂ ਤੇ ਵੀ ਆਉਂਦਾ ਹੈ ਕਿ ਕੀ ਜ਼ਿੰਦਗੀ ਬਤੀਤ ਕਰ ਰਹੇ ਨੇ ਕੁਝ ਵੀ ਨਹੀਂ ਹੈ ਤੇ ਸੂਰ ਨੂੰ ਮੁਖਾਤਬ ਹੋ ਕੇ ਕਹਿੰਦੇ ਨੇ ਵੀ ਦੇਖ ਸੂਰ ਮੈਂ ਪ੍ਰਮਾਤਮਾ ਅਗੋਂ ਪ੍ਰਾਰਥਨਾ ਕੀਤੀ ਹੈ ਤੈਨੂੰ ਵੀ ਬੇਕੁੰਠ ਰੱਜ ਲੈ ਚਲਾਂਗੇ ਤੇ ਸੂਰ ਨੇ ਇਹ ਆਖਿਆ ਹੁੰਦੀ ਆਪਣੀ ਮਨ ਦੀ ਸੋਚਣੀ ਆਪਣੀ ਮਨ ਦੀਆਂ ਹੀ ਗੱਲਾਂ ਨੇ ਜਿਸ ਨੂੰ ਬਗਤ ਲੋਕ ਇਸ ਤੰਗ ਨਾਲ ਬਿਆਨ ਕਰ ਦਿੰਦੇ ਨੇ ਸੂਰ ਨੇ ਇਹ ਆਖਿਆ ਭਗਤ ਜੀ ਉੱਥੇ ਚਿੱਕੜ ਮਿਲੇਗਾ ਗੰਦਗੀ ਮਿਲੇਗੀ ਜੇ ਮਿਲਦੀ ਹੈ ਤੇ ਆਪਾਂ ਚੱਲਣਾ ਨਹੀਂ ਤੇ ਨਹੀਂ ਹੋ ਸਕੇ ਕੀ ਕਰਨਾ ਹੈ ਬਹੁਤ ਲੰਬੇ ਸਮੇਂ ਤੱਕ ਝੂਠ ਦੇ ਵਿੱਚ ਫਰੇਬ ਦੇ ਵਿੱਚ ਥਗੀਆਂ ਦੇ ਵਿੱਚ ਪਾਪ ਦੇ ਵਿੱਚ ਲੋਭ ਦੇ ਵਿੱਚ ਕਾਮ ਦੇ ਹੰਕਾਰ ਦੇ ਵਿੱਚ ਰਹਿ ਆਵੇ ਮਨੁੱਖ ਤਾਂ ਮਨ ਦੀ ਆਦਤ ਬਣ ਜਾਂਦੀ ਹੈ ਹੰਕਾਰ ਦੇ ਚਰੇਣਾ ਲੋਭ ਦੇ ਚਰੇਣਾ ਕਾਮ ਦੇ ਚਰੇਣਾ ਪਾਪ ਦੇ ਚਰੇਣਾ ਥਗੀਆਂ ਦੇ ਚਰੇਣਾ ਬੇਈਮਾਨੀ ਦੇ ਚਰੇਣਾ ਆਦਤ ਬਣ ਜਾਂਦਾ ਆਦਤ ਬਣ ਜਾਂਦਾ ਜਿਵੇਂ ਸਿੱਖ ਗੁਰੂ ਨਾਨਕ ਦੇਵ ਜੀ ਬਾਬਾ ਜੀ ਨੇ ਇੱਕ ਬੜੀ ਪਰਮਲ ਦਲੀਲ ਦਿੱਤੀ ਹੈ ਸਮਾ ਭਾਵੇਂ ਉਹ ਲਗਾ ਮੁਖਵਾਗ ਦੇ ਅਰਥ ਵੀ ਮੈਂ ਤੁਹਾਡੇ ਸਾਹਮਣੇ ਰੱਖਣੇ ਨੇ ਸਭ ਕਹਿੰਦੇ ਰਾਤੀ ਹੋਵਨ ਕਾਲੀਆਂ ਸੁਪੇ ਦਾ ਸੇਵਨ ਕਾਲੀ ਬੋਲੀ ਰਾਤ ਹੋਵੇ ਮਸਿਆ ਦੇ ਪਰ ਚिटੀਆਂ ਚੀਜ਼ਾਂ ਤੇ ਚਿਟੀਆਂ ਹੀ ਰਹਿੰਦੀਆਂ ਨੇ ਕਾਲੀਆਂ ਨਹੀਂ ਆਉਂਦੀਆਂ ਰਾਤ ਦੀ ਤਾਰੀਕੀ ਰਾਤ ਦੀ ਸਿਆਹੀ چٹیاں چیزاں سیا نہیں دے دہو بگا تپے گھڑا کالیاں کالے ون چٹا دن چڑھیا بگا دن چڑھیا پر کالیاں چیزاں کالیاں دن کی سفیدی دن دی چٹیائی چٹا نہیں کر دی